ਪਿੰਡ ਰਾਮੂਵਾਲ ਦੇ ਵਿੱਚ ਲੋਹੜੀ ਵਾਲੇ ਦਿਨ ਦਿਨ ਦਿਹਾੜੇ ਤੋਂ ਲੈ ਕੇ ਰਾਤ ਦੇ ਹਨੇਰੇ ਵਿੱਚ ਵੀ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੋ ਧਿਰਾਂ ਦੇ ਵਿੱਚ ਬਹੁਤ ਜ਼ਬਰਦਸਤ ਝਗੜਾ ਹੁੰਦਾ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਾਫ਼ ਦਿਖਾਈ ਦੇ ਰਹੀਆਂ ਨੇ। ਝਗੜੇ ਦੇ ਵਿੱਚ ਕਈ ਆਟੋ ਭੰਨੇ ਜਾਂਦੇ ਨੇ, ਮੋਟਰਸਾਈਕਲ ਭੰਨੇ ਜਾਂਦੇ ਨੇ, ਲੋਕਾਂ ਦੇ ਘਰਾਂ ਦਾ ਸਮਾਨ ਤੱਕ ਭੰਨਿਆ ਜਾਂਦਾ ਹੈ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਭੰਨਤੋੜ ਹੋਈ ਹੈ, ਕਿੰਨੇ ਜ਼ਿਆਦਾ ਇੱਟੇ ਰੋੜੇ ਚਲਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ 100 ਤੋਂ 150 ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਵਿੱਚ ਦਾਖਲ ਹੋ ਕੇ ਬਹੁਤ ਸਾਰੇ ਘਰਾਂ ਦਾ ਨੁਕਸਾਨ ਕੀਤਾ ਗਿਆ, ਭੰਨਤੋੜ ਕੀਤੀ ਗਈ, ਲੋਕਾਂ ਦੇ ਮੋਟਰਸਾਈਕਲ ਭੰਨੇ ਗਏ, ਲੋਕਾਂ ਦੇ ਆਟੋ ਤੱਕ ਭੰਨੇ ਗਏ ਤੇ ਕੁਝ ਤਾਂ ਘਰਾਂ ਦੇ ਵਿੱਚ ਕਹਿਣਾ ਹੈ ਕਿ ਸਾਡੇ ਘਰਾਂ ਦੇ ਵਿੱਚੋਂ ਨਗਦੀ ਅਤੇ ਸੋਨਾ ਵੀ ਗਾਇਬ ਹੈ। ਇਹ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਐਡੀ ਵੱਡੀ ਜਿਹੜੀ ਹੈ ਗੁੰਡਾਗਰਦੀ ਤੁਹਾਨੂੰ ਅਟਾਰੀ ਬਾਰਡਰ ਹਲਕੇ ਦੇ ਰਾਮੂਵਾਲ ਪਿੰਡ ਵਿੱਚ ਵੇਖਣ ਨੂੰ ਮਿਲੀ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਰਾਤ ਦੇ ਹਨੇਰੇ ਵਿੱਚ ਵੀ ਮੋਟਰਸਾਈਕਲਾਂ ਦਾ ਇੰਨੀ ਜ਼ਬਰਦਸਤ ਤਰੀਕੇ ਨਾਲ ਭੰਨਤੋੜ ਕੀਤੀ ਗਈ ਹੈ। ਤੁਸੀਂ ਦੇਖ ਪਾ ਰਹੇ ਹੋ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੋਟਰਸਾਈਕਲਾਂ ਦੀ ਭੰਨਤੋੜ ਕੀਤੀ ਗਈ ਹੈ, ਲੋਕਾਂ ਦੇ ਘਰਾਂ ਦਾ ਸਮਾਨ ਭੰਨਿਆ ਗਿਆ ਹੈ, ਜਿਸ ਵਿੱਚ ਬਹੁਤ ਭਾਰੀ ਜਿਹੜਾ ਹੈ ਲੋਕਾਂ ਨੂੰ ਨੁਕਸਾਨ ਹੋਇਆ ਹੈ, ਜਿਸ ਦੀ ਭਰਪਾਈ ਪਤਾ ਨਹੀਂ ਆਉਂਦੇ ਸਮੇਂ ਵਿੱਚ ਕਿਸ ਤਰੀਕੇ ਨਾਲ ਹੋਏਗੀ। ਗਰੀਬ ਘਰਾਂ ਦਾ ਸਮਾਨ ਇੰਨੀ ਜ਼ਬਰਦਸਤ ਤਰੀਕੇ ਨਾਲ ਭੰਨਿਆ ਗਿਆ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਟੇ ਰੋੜੇ ਜੋ ਚਲਾਏ ਗਏ ਨੇ, ਬਾਹਰ ਦੇ ਲੋਕਾਂ ਵੱਲੋਂ ਆ ਕੇ ਪਿੰਡ ਵਿੱਚ ਗੁੰਡਾਗਰਦੀ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੋਠਿਆਂ ਤੋਂ ਖੜੇ ਹੋ ਕੇ ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਚਲਾਏ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਰਾਮੂਵਾਲ ਦੇ ਵਿੱਚ ਅੱਜ ਵੀ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਲੋਕਾਂ ਵਿੱਚ ਦਹਿਸ਼ਤ ਬਣੀ ਹੋਈ ਹੈ ਵੀ ਆਖਿਰ ਐਸਾ ਕੀ ਹੋ ਗਿਆ ਕਿ ਪਿੰਡਾਂ ਦੇ ਵਿੱਚ ਬਾਹਰੋਂ ਆ ਕੇ ਲੋਕਾਂ ਨੇ ਇੰਨੀ ਜ਼ਿਆਦਾ ਗੁੰਡਾਗਰਦੀ ਕੀਤੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਕੋਠਿਆਂ ਤੇ ਖੜੇ ਹੋ ਕੇ ਇੱਟਾਂ ਰੋੜੇ ਚਲਾਏ ਜਾ। ਆਓ ਸੁਣਦੇ ਹਾਂ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ, ਆਖਿਰ ਉਹਨਾਂ ਦਾ ਕੀ ਹੈ ਕਹਿਣਾ, ਆਓ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਭਾਜੀ ਨੇ ਤੋੜ ਭੰਨ ਕਰਤੀ ਘਰ ਦੀ ਵੀ, ਸਾਡੀ ਸਾਰੀ ਤੋੜ ਭੰਨ ਨਾ ਕਰਤੀ ਘਰ ਦੀ।
ਇੱਥੋਂ ਗਰੀਬਾਂ ਘਰਾਂ 'ਚ ਚੀਜ਼ਾਂ ਬਣਦੀਆਂ ਕਿਤੇ?
ਤਾਂ ਸਾਡੇ ਰੋਟੀ ਪਾਣੀ ਜਿੱਦੇ ਆਪਣੇ ਬੱਚਿਆਂ ਦੇ, ਜਿੱਦਾਂ ਅਸੀਂ ਆਪਣੇ ਬੱਚੇ ਮਸਾਂ ਬਚਾਏ ਇਹਨਾਂ ਕੋਲੋਂ, ਬੱਚੇ ਆਪਣੇ ਮਸਾਂ ਬਚਾਏ ਇਹਨਾਂ ਕੋਲੋਂ।
ਬੱਚਾ ਤੇ ਕਿਤੇ
ਆਹ ਵੇਖੋ, ਮੇਰੀ 40,000 ਦੀ, ਮੈਂ ਹਾਲੇ ਕਿਸ਼ਤਾਂ ਵੀ ਨਹੀਂ ਲੱਥੀਆਂ, ਮੇਰੀ 40,000 ਦੀ LCD ਵੀ ਭੰਨ
ਨਿੱਕੇ ਨਿੱਕੇ ਬੱਚੇ ਚੁੱਕ ਕੇ ਤੇ ਨਿੱਕੇ ਲੋਕਾਂ ਦੇ ਘਰਾਂ 'ਚ ਜਾ ਜਾ ਬਚਾਏ।
ਆਹ ਵੇਖੋ, ਵਿੱਚ ਉਹਨੇ ਕੁੜੀ ਦੇ ਵਿਆਹ ਨਹੀਂ ਰੱਖੇ, ਇਹਦੇ ਵਿੱਚ ਉਹ ਵੀ ਕੱਢ ਕੇ ਲੈ ਗਏ ਸਾਡੇ।
ਬੱਚੇ ਆ, ਇੱਕ ਮੇਰੀ ਗੁੜੀਆ, ਇੱਕ ਛੋਟਾ ਜਿਹਾ 1.5 ਸਾਲ ਦਾ ਮੇਰਾ ਮੁੰਡਾ ਵਾ।
ਮੁੜ ਕੇ ਹਨੇਰੇ ਸਾਨੂੰ ਪਤਾ ਵੀ ਨਹੀਂ ਲੱਗਾ।
ਇੱਕ 1.5 ਸਾਲ ਦਾ ਮੁੰਡਾ। ਪਿੰਡ ਰਾਮੂ ਸੋਨੀਆ।
ਹਾਂਜੀ, ਕੀ ਨਾਮ ਜੀ ਤੁਹਾਡਾ? ਹਾਂਜੀ, ਕਿਹੜੇ ਪਿੰਡ ਤੋਂ?
ਰਾਮੂਆਨ ਤੋਂ।
ਕੀ ਗੱਲ ਹੋਈ ਸੀ ਭੈਣ ਜੀ ਸਰ?
ਗੱਲ ਸਰ ਕੋਈ ਨਹੀਂ ਹੋਈ, ਸਿਰਫ ਗੁੱਡੀ ਉਹਨਾਂ ਨੇ ਪਹਿਲਾਂ ਇਹਨਾਂ ਦੀ ਵੱਢੀ ਆ ਤੇ ਬਾਅਦ ਚ ਇਹਨਾਂ ਨੇ ਵੱਢਤੀ ਆ ਤੇ ਉਹਨਾਂ ਨੇ ਵੀ ਲਲਕਾਰੇ ਮਾਰੇ ਤੇ ਬਾਅਦ ਚ ਇਹਨਾਂ ਨੇ ਵੀ ਚੱਲ ਓਏ ਓਏ ਕਰਤੀ ਆ। ਇਹ ਤੋਂ ਉਹਨਾਂ ਨੇ ਗਾਲ ਕੱਢੀ ਆ, ਗਾਲ ਕੱਢ ਕੇ ਉਹਨਾਂ ਰੋੜਾ ਮਾਰਤਾ ਵਾ ਤੇ ਇੱਥੋਂ ਹੀ ਬਸ ਗੱਲ ਵੱਧ ਗਈ ਆ। ਇਹ ਤੋਂ ਬਾਅਦ ਚ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ ਆ ਭਾਜੀ।
ਅੱਛਾ, ਉਸ ਤੋਂ ਬਾਅਦ? ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਉਹਨਾਂ ਨੇ ਮੁੜ ਕੇ ਘਰਾਂ 'ਚ ਆ ਗਏ, ਮੁੰਡੇ ਘਰਾਂ ਤੱਕ ਆ ਗਏ ਆ, ਸਾਡੇ ਬੰਦੇ ਘਰ ਨਹੀਂ ਸੀ ਹੈਗੇ ਤੇ ਬਾਹਰੋਂ ਉਹਨਾਂ ਮੁੰਡੇ ਮੰਗਾ ਲਏ ਆ ਤੇ ਸਾਡੀ ਸਾਰੀ ਤੋੜ ਭੰਨ ਕਰ ਗਏ।
ਹੂੰ।
ਸਾਡੀ LCD, fridge, ਕੋਈ ਘਰ ਦੀ ਚੀਜ਼ ਨਹੀਂ ਸਾਡੀ ਛੱਡੀ ਜੇ। ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਤੇ ਸਾਡੀ ਹੱਥ ਜੋੜ ਕੇ ਤੁਹਾਡੇ ਅਗਾੜੀ ਬੇਨਤੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਤੁਸੀਂ ਹੋਰ ਕੀ ਕੀ ਤੁਹਾਡਾ ਨੁਕਸਾਨ ਹੋਇਆ?
ਸਾਡਾ ਸਾਰਿਆਂ ਘਰਾਂ ਦਾ, ਸਾਰੇ 10 ਘਰ ਸਾਡੇ, ਸਾਰਿਆਂ ਘਰਾਂ ਦਾ ਨੁਕਸਾਨ ਕਰ ਗਏ। 20 ਮੁੰਡੇ ਸੀ, ਇੱਕ ਹੈਪੀ, ਮੇਨ ਹੈਪੀ, ਲੱਖਾ ਤੇ ਇਹਦੇ ਦੋ ਦੋਹਤੇ ਇਹਨਾਂ ਦੇ ਆਏ ਵਾਂਢਿਓ ਤੇ ਇੱਕ ਉਹ ਅਜੀਪਾਲ। ਲੜਾਈ ਅਜੀਪਾਲ ਨੇ ਕੀਤੀ ਆ, ਇਹਨਾਂ ਨੇ ਪਹਿਲਾਂ ਸਲਾਹ ਕਰਕੇ ਅਜੀਪਾਲ ਨੇ ਲੜਾਈ ਕੀਤੀ ਆ।
ਸਭ ਕੁਛ
ਬਾਹਰੋਂ ਕਿੰਨੇ ਕੁ ਮੁੰਡੇ ਆਏ ਸੀਗੇ?
ਬਾਹਰੋਂ ਕੋਈ ਤਿੰਨ ਚਾਰ ਗੱਡੀਆਂ ਆਈਆਂ, ਬਹੁਤ ਮੁੰਡੇ।
ਪਰ ਉਹਨਾਂ ਦੇ ਬਾਹਰੋਂ ਤੇ ਆਇਆ 200 ਮੁੰਡਾ ਆ ਗਿਆ ਬਾਹਰ ਤੇ ਅਸੀਂ ਭੱਜ ਕੇ ਆਪਣੇ ਬੱਚੇ ਬਚਾਏ ਇਹਨਾਂ ਕਿ ਅਸੀਂ ਬਸ ਸਾਡੇ ਬੱਚੇ ਬਚ ਗਏ।
ਤੇ ਤੁਹਾਡੇ ਘਰਾਂ 'ਚ ਆ ਵੜੇ ਜੀ?
ਹਾਂਜੀ, ਘਰਾਂ ਘਰਾਂ 'ਚ ਹੀ ਆ।
ਹਾਂਜੀ, ਘਰਾਂ ਵਿੱਚ ਆ ਗਿਆ। ਵੇਖੋ ਸਾਡੀਆਂ ਫਲੱਸ਼ਾਂ ਦੇ ਬੂਹੇ, ਗੇਟ, ਸਭ ਕੁਝ ਤੋੜਾ ਭੰਨ ਸਾਡੀ ਕਰ ਗਏ ਆ।
ਉਦੋਂ ਆਏ ਤੇ ਤੋੜ ਭੰਨ ਹੋਈ ਆ।
ਵੀ ਸਾਡੀ ਸਾਰੀ ਤੋੜ ਭੰਨ ਭਾਜੀ ਉਹਨਾਂ ਨੇ
ਅੱਛਾ।
ਹਾਂ,
ਕਰਤੀ ਹੈ, ਕੁਛ ਨਹੀਂ ਸਾਡੇ ਘਰ ਦਾ ਛੱਡਿਆ, ਕੋਈ ਚੀਜ਼ ਨਹੀਂ ਰਹਿਣ ਦਿੱਤੀ।
ਉਹਨਾਂ ਬਾਹਰੋਂ ਜਿਹੜੀ ਮੰਡੀਰ ਬਾਹਰੋਂ।
ਹਾਂਜੀ ਭੈਣ ਜੀ, ਜਦੋਂ ਉਹ ਘਰ ਐਂਟਰ ਕੀਤੇ, ਕਿੱਦਾਂ ਉਹਨਾਂ ਕੀ ਕੀ ਨੁਕਸਾਨ ਕੀਤਾ ਜੀ?
ਸਾਰਾ ਉਹਨਾਂ ਨੇ ਨੁਕਸਾਨ, ਸਾਡੀਆਂ ਸਾਰੀਆਂ ਚੀਜ਼ਾਂ ਤੋੜ ਭੰਨ ਦਿੱਤੀਆਂ ਵਾ ਤੇ ਸਾਡਾ ਕੁੜੀ ਦਾ, ਗੁੜੀਆ ਸਾਡੀ ਦਾ ਵਿਆਹ ਆ ਅਗਲੇ ਮਹੀਨੇ ਤੇ ਪੈਸੇ ਹੀ 50,000 ਰੁਪਈਆ, ਡੈਡੀ ਸਾਡਾ ਵਿਚਾਰਾ ਬੈਟਰੀ ਚਲਾਉਂਦੇ ਆ, ਉਹਨਾਂ ਨੇ ਪੈਸੇ ਰੱਖੇ 50,000 ਰੁਪਈਆ, ਉਹ ਵੀ ਕੱਢ ਕੇ ਲੈ ਗਏ। ਦੋ ਸਾਡੀਆਂ ਛਾਪਾਂ ਸੀ ਕੁੜੀ ਦੀਆਂ, ਉਹਦੇ ਸਹੁਰੇ ਨੇ ਪਾਈਆਂ ਸੀ, ਉਹ ਵੀ ਕੱਢ ਕੇ ਲੈ ਗਏ ਸਾਡੀਆਂ। ਵੀ ਸਾਡਾ ਸਾਰਾ ਕੁਝ ਉਹਨਾਂ ਨੇ ਕੱਢ ਕੇ ਲੈ ਗਏ, ਗਹਿਣਾ ਗੁਣਾ ਵੀ ਘਰੋਂ।
ਕਿੰਨੇ ਕੁ ਬੰਦੇ ਐਂਟਰ ਹੋਏ ਘਰ?
ਬੜੇ ਬੰਦੇ ਸੀ ਉਹਨਾਂ ਦਾ ਤਾਂ ਕਮ ਸੇ ਕਮ 100 ਬੰਦਾ ਸੀ ਤੇ ਅਸੀਂ ਤਾਂ ਕੋਈ ਡਰਦੇ ਗਲੀ ਵਿੱਚ ਵੀ ਨਹੀਂ ਵੜੇ। ਉਹਨਾਂ ਜਦੋਂ ਤੋੜ ਭੰਨ ਕੀਤੀ, ਸਾਰਾ ਕੁਛ ਹੀ ਸਾਡਾ ਵੇਖੋ ਉਲਟ ਪਲਟ ਕੀਤਾ ਸਾਡੇ ਘਰ ਦਾ ਉਹਨਾਂ ਨੇ। ਅਸੀਂ ਤਾਂ ਸਿਰਫ ਡਰ ਕੇ ਲੋਕਾਂ ਕਿਸੇ ਦੇ ਘਰ ਲੁਕੇ ਰਹੇ ਆ।
ਕੀ ਮੰਗ ਕਰਦੇ ਹੋ?
ਅਸੀਂ ਬਸ ਸਾਰੇ ਇਹੋ ਮੰਗ ਕਰਦੇ ਵੀ ਬਸ ਸਾਡੀ ਸੁਣਵਾਈ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਦਰਵਾਜ਼ੇ ਦੇ ਵੀ ਕੁੰਡੇ ਕੰਡੇ ਸਾਰੇ ਤੋੜ ਗਏ। ਮੈਂ ਆਪ ਹੀ ਕਹਿ ਦੂੰਗਾ। ਸਿੱਧਾ ਬਾਬਾ ਜੀ ਕਹਿਣ ਵੀ ਘਰੇ ਕਹਿੰਦੇ ਆਏ ਅਸੀਂ ਸ਼ਟਰ ਕਰਕੇ ਇਹਨਾਂ।
ਹਾਂਜੀ, ਉਹ ਵੇਖੋ ਅੰਦਰ ਤੱਕ ਗਏ ਵੱਟੇ ਸਾਰੇ, ਦੂਰ ਤੱਕ। ਦਰਵਾਜ਼ਾ ਵੀ ਤੋੜ ਕੇ ਸਾਰੇ ਭਾਂਡੇ। ਮੈਂ ਭਾਈ ਚੱਲ ਗਿਆ ਇੱਥੋਂ ਪ੍ਰਾਹੁਣੇ ਛੱਡਣ ਤੇ ਇਹਨਾਂ ਮੁੜ ਕੇ 100-150 ਬੰਦਾ ਲਿਆ ਕੇ ਤੇ ਇੱਥੇ ਮਗਰੋਂ ਪਾ ਕੇ ਤੇ ਇੱਧਰ ਸਾਡੇ ਘਰੇ। ਸਾਡੀ ਕੋਈ ਗਲਤੀ ਵੀ ਨਹੀਂ ਹੈਗੀ, ਕਿਸੇ ਨੂੰ ਪਤਾ ਹੀ ਨਹੀਂ। ਅਸੀਂ ਚੱਲ ਗਏ ਪ੍ਰਾਹੁਣੇ ਛੱਡਣ ਤੇ ਇਹਨਾਂ ਮਗਰੋਂ 100-150 ਬੰਦਾ ਪਵਾ ਕੇ ਤੇ ਇੱਧਰ।
ਨਾਮ ਜੀ ਆਪਣਾ?
ਬਲਵਿੰਦਰ ਸਿੰਘ ਭਾਈ।
ਹਾਂਜੀ, ਕਿਹੜੇ ਪਿੰਡ ਤੋਂ?
ਰਾਮੂਆਣੇ ਤੋਂ।
ਇਹ ਕੀ ਹੋਇਆ ਜੀ ਇੱਥੇ ਤੁਹਾਡੇ ਘਰ?
ਭਾਈ ਇੱਦਾਂ ਪ੍ਰਾਹੁਣੇ ਆਏ ਸੀ, ਘਰੇ ਬੈਠੇ ਸੀ, ਲੋਹੜੀ ਕਰਕੇ ਕੁੜੀਆਂ ਕੜੀਆਂ ਆਈਆਂ ਤੇ ਪ੍ਰਾਹੁਣੇ ਬੈਠੇ ਇੱਧਰ, ਤੂੰ ਤੂੰ ਮੈਂ ਮੈਂ ਗੁੱਡੀਆਂ ਗੱਡੀਆਂ ਮੁੰਡੇ ਉਡਾਉਣ ਦੇ। ਅਸੀਂ ਚੱਲ ਗਏ ਭਾਈ ਪ੍ਰਾਹੁਣੇ ਛੱਡਣ, ਇਹਨਾਂ 100-150 ਮੁੰਡਾ ਪਵਾ ਕੇ ਤੇ ਇੱਥੇ ਮਗਰੋਂ ਘਰੇ। ਮੇਰੀ ਗੁੜੀਆ ਸੀ ਘਰੇ, ਦੋ ਬੇਟੀਆਂ ਘਰ ਦੇ, ਤੇ ਇਹਨਾਂ ਨੇ ਤੋੜ ਭੰਨ ਕੀਤੀ ਮੁੰਡਿਆਂ ਨੇ ਸਾਰੀ ਆਣ ਕੇ।
ਕਿੰਨਾ ਮੁੰਡਿਆਂ ਨੇ ਤੋੜ ਭੰਨ ਕੀਤੀ?
ਗੁਆਂਢੀਆਂ ਦੇ ਨੇ, ਲਾਗਲਿਆਂ ਨੇ।
ਕੀ ਨਾਮ ਹੈ ਉਹਨਾਂ ਦਾ?
ਉਹ ਹੈਪੀ ਆਇਆ ਸੀ ਮੁੰਡਾ, ਨਾਲ ਉਹਦੇ ਭਣੇਵੇਂ ਤੇ ਨਾਲ ਮੁੰਡੇ ਜਿਹੜੇ ਬਾਹਰੋਂ ਆਏ, ਬਾਹਰੋਂ 100-150 ਮੁੰਡਾ ਸੱਦਿਆ ਇਹਨਾਂ ਨੇ ਭਾਈ।
ਬਾਹਰੋਂ ਵੀ ਬੰਦੇ ਆਏ ਸੀ?
ਆਹ ਵੇਖੋ ਕਿੱਡਾ ਵੱਡਾ ਪੱਥਰ ਹੈ, ਉੱਦਾਂ ਬੰਦੇ ਦੀ ਜਾਨ ਨਿਕਲ ਗਈ। ਮਾਸਾ ਮਾਸਾ ਜਿੰਨੇ ਨਿਆਣੇ, ਇਹਨਾਂ ਨੇ ਚੰਗੀ ਕਰਤੂਤ ਕੀਤੀ, ਬਾਹਰੋਂ ਮੁੰਡੇ ਲਿਆ ਕੇ ਤੇ ਇਹਨਾਂ ਨੇ ਪਵਾਏ ਗਏ। ਕਿੱਥੋਂ ਤੱਕ ਇਹਨਾਂ ਰੋੜੇ ਚਲਾਏ। ਮਾਰ ਮਾਰ ਜਾਲੀ ਪਾੜਤੀ। ਅਸੀਂ ਪਤਾ ਨਹੀਂ ਕਿੱਦਾਂ ਰਾਤ ਬਚਾ ਕੀਤਾ ਆਪਣੇ ਨਿਆਣਿਆਂ ਦਾ। ਸਾਡਾ ਕਿੱਥੋਂ ਕਿੱਡਾ ਵੱਡਾ ਪੱਥਰ ਹੀ ਆ ਵੇਖ, ਜੇ ਉਦਾਂ ਮਾਰ ਕੇ ਤੇ ਉਦਾਂ ਨਿਕਲ ਜਾਨ ਮਰ ਜਾਣਾ ਕਿਸੇ ਨੇ। ਕਿਹੜੇ ਕਿਹੜੇ ਨਾਲ ਪੱਥਰ ਮਾਰੇ ਆ। ਆਹ ਵੀ ਅੰਦਰ ਤੱਕ ਵੇਖ।
ਕੀ ਨਾਮ ਭੈਣ ਜੀ ਆਪਣਾ?
ਮੇਰਾ ਨਾਮ ਗਗਨਦੀਪ।
ਇਹ ਕਿਹੜੇ ਪਿੰਡ ਤੋਂ?
ਅਸੀਂ ਰਾਮੂਵਾਲ ਤੋਂ।
ਇਹ ਕੀ ਗੱਲ ਹੋਈ ਜੀ?
ਗੱਲ ਕੁਛ ਨਹੀਂ ਭਾਜੀ, ਗੁੱਡੀਆਂ ਉਡਾਉਂਦੇ ਪਏ ਸੀ ਤੇ ਇਹਨਾਂ ਨੇ ਮੁੰਡੇ ਬਾਹਰੋਂ ਲਿਆ ਕੇ, ਹੈਪੀ ਨੇ ਤੇ ਜੀਪਾਲ ਨੇ, ਇਹਨਾਂ ਨੇ ਲਿਆ ਕੇ ਤੇ ਬੰਦੇ ਪਵਾਤੇ। ਮੁੰਡੇ ਲਿਆ ਲਿਆ ਕੇ ਤੇ ਇਹਨਾਂ ਕਿਰਪਾਨਾਂ ਚਲਾਈਆਂ, ਜਿੰਨਾ ਝਗੜਾ ਚਲਾਇਆ ਤੇ ਸਾਡੇ ਘਰ ਆਣ ਕੇ ਤੇ ਸਾਨੂੰ ਪੈ ਗਏ। ਬੰਦਾ ਮੇਰਾ ਘਰ ਨਹੀਂ ਹੈਗਾ, ਉਹ ਵੀ ਆਪਣੀ ਨਨਾਣ ਕੋ ਗਏ ਸੀ, ਲੋਹੜੀ ਦੇਣ ਗਏ। ਮੇਰਾ ਸਹੁਰਾ ਵੀ ਨਹੀਂ ਘਰੇ ਹੈਗਾ ਤੇ ਮੇਰੇ ਛੋਟੇ ਛੋਟੇ ਬੱਚੇ ਆ। ਤੇ ਮੈਂ
ਪਰ ਜਿਨ੍ਹਾਂ ਨਾਲ ਝਗੜਾ ਹੋਇਆ ਉਹ ਤੁਹਾਡੇ ਕੀ ਲੱਗਦੇ?
ਉਹਨਾਂ ਨਾਲ ਸਾਡੀ ਕੋਈ ਸਾਂਝ ਨਹੀਂ ਹੈਗੀ, ਸਾਡੇ ਗਵਾਂਢੀ ਆ।
ਗੁਆਂਢੀਆਂ ਕਰਕੇ ਤੁਹਾਡੇ ਵੀ ਆ ਗਏ ਪਏ।
ਹਾਂਜੀ, ਤੇ ਪਰ ਇਦਾਂ ਥੋੜਾ ਕਰਨਾ ਚਾਹੀਦਾ, ਕਿਸੇ ਦੇ ਘਰੇ ਥੋੜਾ ਰੋੜੇ ਚਲਾਉਣੇ ਚਾਹੀਦੇ। ਜਿਨ੍ਹਾਂ ਨਾਲ ਉਹਨਾਂ ਦੀ ਝਗੜਾ ਹੁੰਦਾ ਉਹਨਾਂ ਨਾਲ ਕਰਨ, ਦੂਜਿਆਂ ਦੇ ਘਰ ਥੋੜਾ ਰੋੜੇ ਚਲਾਉਣੇ ਚਾਹੀਦੇ ਆ।
ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ।
ਸਰ, ਜਿਹੜੀ ਰਾਮੂਵਾਲ ਰਾਤੀ ਝਗੜਾ ਹੋਇਆ, ਉਹਦੇ ਸਬੰਧ 'ਚ ਕੀ ਕਾਰਵਾਈ ਕੀਤੀ ਗਈ?
ਰਾਤੀ ਇੱਕ ਕੰਟਰੋਲ ਰੂਮ ਤੋਂ ਬਜਰੀਆ ਕਾਲ ਰਿਸੀਵ ਹੋਈ ਸੀ ਕਿ ਜਿਹੜਾ ਇਹ ਪਿੰਡ ਦੇ ਵਿੱਚ 4-5 ਵਜੇ ਤੋਂ ਝਗੜਾ ਕੋਈ ਪਤੰਗਾਂ ਨੂੰ ਲੈ ਕੇ ਚੱਲ ਰਿਹਾ ਵਾ ਮਤਲਬ ਮੁੰਡੇ ਮੁੰਡੇ ਦਾ। ਤੇ ਇਹਦੇ ਵਿੱਚ ਸਵੇਰੇ ਪਹਿਲਾਂ ਮੁਲਾਜ਼ਮ ਗਏ, ਮੁਲਾਜ਼ਮ ਜਾ ਕੇ ਪਹਿਲਾਂ ਐਡਜਸਟਮੈਂਟ ਕਰਾ ਕੇ ਆਪਸ ਵਿੱਚ ਬਹਾਤਾ ਵਾ। ਬਹਾਉਣ ਤੋਂ ਬਾਅਦ 8:30 ਵਜੇ ਫਿਰ ਦੁਬਾਰਾ ਕਾਲ ਆਈ ਆ ਵੀ ਫਿਰ ਇਹ ਝਗੜਾ ਹੋ ਰਿਹਾ। ਫਿਰ ਇਹ ਦੋਵੇਂ ਪਾਰਟੀਆਂ ਜਾ ਕੇ ਮੌਕਾ ਵੇਖਿਆ ਗਿਆ, ਸਾਰੀ ਵੀਡੀਓਗ੍ਰਾਫੀ ਕੀਤੀ ਗਈ ਆ, ਭੰਨ ਤੋੜ ਹੋਈ ਆ, ਨੁਕਸਾਨ ਹੋਇਆ ਘਰ ਦਾ, ਗੱਡੀਆਂ ਆ ਮੋਟਰਸਾਈਕਲ ਟੁੱਟੇ ਆ। ਤੇ ਦੋਵੇਂ ਪਾਰਟੀਆਂ ਰਾਤੀ ਦੀ ਹਦਾਇਤ ਕੀਤੀ ਆ ਵੀ ਆਣ ਕੇ ਆਪਣੇ ਆਪਣੇ ਬਿਆਨ ਦਰਜ ਕਰਾਓ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉੱਦਾਂ ਉਹਨਾਂ ਦੇ ਪ੍ਰੀਵੈਂਟਿੰਗ ਐਕਸ਼ਨ ਲਿੱਤਾ ਜਾ ਚੁੱਕਾ।
ਦੋਵਾਂ ਧਿਰਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਸ ਦੇ ਵਿੱਚ ਫਿਰ ਦੋਵਾਂ ਧਿਰਾਂ ਤੇ ਹੋਏਗਾ ਜੀ ਪਰਚਾ ਜੀ?
ਦੋਵੇਂ ਧਿਰਾਂ ਤੇ ਹੋਏ, ਦੋਵੇਂ ਧਿਰਾਂ ਦੇ ਵਿੱਚ ਦੋਵੇਂ ਪਾਰਟੀਆਂ ਦਾ ਨੁਕਸਾਨ ਆਇਆ। ਦੋਵੇਂ ਧਿਰਾਂ ਜਾ ਕੇ ਉਹਨਾਂ ਦੇ ਜਾ ਕੇ ਨੁਕਸਾਨ ਕੀਤੇ, ਇੱਕ ਨੇ ਘਰ ਜਾ ਕੇ ਤੇ ਇੱਕ ਤੇ ਦੂਜਾ ਘਰ ਜਾ ਕੇ ਤੇ ਆ ਆਟੋ ਮੋਟਰਸਾਈਕਲ ਟੁੱਟਿਆ। ਸਾਰੀ ਜਿਹੜੀ ਟੋਟਲ ਜੋ ਵੀ ਕੁਝ ਕੱਲ੍ਹ ਦਾ ਹੋਇਆ, ਸਾਰੀ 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 ਟੋਟਲੀ ਰਾਤੀ ਰਾਤ ਦੀ ਵੀਡੀਓਗ੍ਰਾਫੀ ਕੀਤੀ ਹੈ। ਰਾਤੀ 11 ਵਜੇ ਜਾ ਕੇ ਸਾਰਾ ਮੌਕਾ ਵੇਖਿਆ ਗਿਆ ਆਪ, ਸਾਰਾ ਕੁਝ ਐਸਐਚਓ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ ਜੀ।
ਦੂਜੀ ਪਾਰਟੀ ਵੱਲੋਂ ਕਿਹਾ ਗਿਆ ਜੀ ਕਿ ਉੱਥੇ ਬਾਹਰੋਂ ਬਹੁਤ ਬੰਦਾ ਆਇਆ ਸੀਗਾ, 200-250 ਬੰਦਾ, ਕੋਈ ਐਸੀ ਹੋਈ ਜੀ ਘੜੀ ਉੱਥੇ?
ਇਹ ਸਾਰਾ ਤਫਤੀਸ਼ ਦਾ ਪਾਰਟ ਹੈ ਜੀ। ਤਫਤੀਸ਼ ਦੇ ਵਿੱਚ ਸਾਰਾ ਕੁਝ ਜੋ ਜੋ ਕੁਝ ਆਏਗਾ, ਸਾਰਾ ਜਿਹੜੇ ਜਿਹੜੇ ਹੋਣਗੇ FIR ਦਰਜ ਕੀਤੀ ਜਾਊਗੀ। ਪਹਿਲਾਂ ਤੇ ਸਟੇਟਮੈਂਟ ਦਰਜ ਕਰਾਉਣ ਵਾਸਤੇ ਕਿਹਾ ਗਿਆ, ਸਟੇਟਮੈਂਟ ਦਰਜ ਕਰਾਉਣਗੇ ਤਾਂ ਉਹਦੇ ਬਿਹਾਫ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਧੰਨਵਾਦ।